ਪ੍ਰਥਾ।
ਉਹ ਤੁਹਾਡਾ ਓਸ਼ੋ ਬਾਰੇ ਕੀ ਵਿਚਾਰ ਆ? ਓਸ਼ੋ
ਓਸ਼ੋ, ਗੱਲ ਇਸ ਤਰ੍ਹਾਂ ਬੇਟਾ ਵੀ ਓਸ਼ੋ ਫਿਲਾਸਫੀ ਦਾ ਪ੍ਰੋਫੈਸਰ ਸੀ, ਫਿਲਾਸਫੀ ਦਾ। ਜੇ ਕਿਸੇ ਨੇ ਸਹੀ ਅਰਥ 'ਚ ਫਿਲਾਸਫੀ ਤੇ ਧਰਮ ਨੂੰ ਪੜ੍ਹਿਆ ਤੇ ਓਸ਼ੋ ਸੀ। ਹਿੰਦੁਸਤਾਨ 'ਚ ਕੋਈ ਬੰਦਾ ਫਿਲਾਸਫੀ ਤੇ ਧਰਮ ਨੂੰ ਇਕੱਠਾ ਉਹਦੇ ਜਿੰਨਾ ਨਹੀਂ ਕਿਸੇ ਨੇ ਪੜ੍ਹਿਆ, ਇਹ ਵੀ ਪੱਕੀ ਗੱਲ। ਬੜਾ ਬੋਲਿਆ ਉਹ, ਹਾਂ, ਹਿੰਦੀ ਤੇ ਅੰਗਰੇਜ਼ੀ ਦਾ ਬੜਾ ਮਾਹਰ ਸੀ ਬੋਲਣ 'ਚ।
ਖੁੱਲ੍ਹ ਕੇ ਬੋਲਿਆ ਪੂਰਾ। ਹੂੰ
ਉਹਦੀਆਂ ਸੈਂਕੜੇ ਮਤਲਬ ਉਹਦੀਆਂ ਸੀਡੀਆਂ ਨੇ, ਸੈਂਕੜੇ ਦੇ ਹਿਸਾਬ ਨਾਲ ਉਹਦੀਆਂ ਕਿਤਾਬਾਂ ਨੇ।
ਹੂੰ
ਉਹ ਬੰਦੇ ਨੂੰ ਜਿਹੜਾ ਸੋਚਦਾ ਸੀ ਵੀ ਬੰਦਾ ਜ਼ੀਰੋ, ਉਹਦੀ ਅੰਦਰੋਂ ਪੂਰੀ ਤਰ੍ਹਾਂ ਖਾਲੀ ਹੋ ਜਾਏ, ਖਾਲੀ ਵੀ ਮੰਨ ਲਓ ਕੋਈ ਬੰਦਾ ਰੱਬ ਦਾ ਵੀ ਜੇ ਕੋਈ ਖਿਆਲ ਕਰਦਾ ਤੇ ਰੱਬ ਦਾ ਖਿਆਲ ਕਰਦਾ ਕਰਦਾ ਖਿਆਲੋਂ ਵੀ ਖਾਲੀ ਹੋ ਜਾਏ, ਫਿਰ ਬੰਦਾ ਰਹਿ ਕੀ ਜਾਊ?
ਹੂੰ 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 ਹੂੰ
ਠੀਕ ਹੈ ਨਾ? ਉਹ ਵਿਚਾਰ ਤੇ ਭਾਵ ਨੂੰ ਵੀ ਬੰਦੇ ਦੇ ਵਿੱਚੋਂ ਮਾਈਨਸ ਕਰਦਾ।
ਹੂੰ
ਮੈਨੂੰ ਉੱਥੇ ਆ ਕੇ ਉਹਦੇ ਨਾਲ ਸਹਿਮਤੀ ਨਹੀਂ ਮੈਥੋਂ ਹੋਈ। ਮੈਂ ਉਹਨੂੰ ਬਹੁਤ ਪੜ੍ਹਦਾ, ਮੈਂ ਜੇ ਬੰਦੇ 'ਚ ਵਿਚਾਰ ਹੀ ਰਹਿ ਗਏ, ਬਾਕੀ ਕੀ ਰਹਿ ਗਿਆ?
ਹੂੰ ਹੂੰ
ਜੇ ਵਿਚਾਰ ਹੀ ਨਹੀਂ ਹੈ ਤਾਂ ਮਰਨ ਵੇਲੇ ਤੱਕ ਵਿਚਾਰ ਰਹੂਗਾ, ਭਾਵੇਂ ਮੋਹ ਦਾ ਹੋਵੇ।
ਹੂੰ।